ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਉੱਤੇ ਤੁਹਾਨੂੰ ਸੱਦਾ ਦਿੱਤਾ ਸੀ, ਤੁਸੀਂ ਆਏ ਹੋ। ਪੰਜਾਬ ਜਾਣਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ 2017 ਚ ਲੜੀ ਸੀ। ਆਮ ਆਦਮੀ ਪਾਰਟੀ ਨੇ ਫਸਟ ਟਾਈਮ ਜਿਹੜੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ ਦੀ 2017 ਚ ਲੜੀ ਔਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਕੀਤਾ, ਸਾਨੂੰ ਆਪੋਜੀਸ਼ਨ 'ਚ ਬਿਠਾਇਆ। ਜਿਹੜੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਔਰ ਲੋਕਾਂ ਨੇ ਭਰੋਸਾ ਕਰਕੇ ਆਪੋਜੀਸ਼ਨ ਦਾ ਰੋਲ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸਰਕਾਰ ਚਲਾਉਣ ਦਾ ਮੌਕਾ ਦਿੱਤਾ, ਕਿਉਂਕਿ 2017 ਦੇ ਅੰਦਰ ਵੱਡੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਕੌਣ ਖਤਮ ਕਰੂਗਾ, ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕੌਣ ਖਤਮ ਕਰੂਗਾ, ਪੰਜਾਬ ਦੇ ਅੰਦਰ ਕਿਸਾਨੀ ਨੂੰ ਕੌਣ ਪਟੜੀ ਤੇ ਲੈ ਕੇ ਆਊਗਾ, ਪੰਜਾਬ ਦੇ ਅੰਦਰ ਇੰਡਸਟਰੀ ਕੌਣ ਲੈ ਕੇ ਆਊਗਾ। ਇਹ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ 2017 ਦੀ ਇਲੈਕਸ਼ਨ ਹੋਈ ਸੀ, ਪਰ ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਅੰਦਰ ਉਸ ਸਮੇਂ ਨਸ਼ੇ ਦਾ ਸੀ, ਡਰੱਗ ਦਾ ਸੀ। ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਕੀ ਕਹਿ ਕੇ ਗਏ ਤੇ ਪੰਜਾਬ ਚ ਆ ਕੇ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੁਬੋ ਦਿੱਤਾ ਗਿਆ, ਨਸ਼ਿਆਂ 'ਚ ਗਲਤਾਨ ਕਰ ਦਿੱਤਾ ਗਿਆ। ਕਿਹਦੇ ਦੁਆਰਾ? ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਆਰਾ। ਇਹ ਤੁਸੀਂ ਸਾਰੇ ਪ੍ਰਿੰਟ ਮੀਡੀਆ ਵਾਲਿਆਂ ਨੇ ਛਾਪਿਆ ਸੀ, ਵੱਡੇ ਵੱਡੇ ਕਾਲਮ ਲਿਖੇ ਸੀ, ਵੱਡੇ ਵੱਡੇ ਐਸੇ ਲਿਖੇ ਗਏ, ਵੱਡੇ ਵੱਡੇ ਆਰਟੀਕਲ ਲਿਖੇ ਗਏ ਕਿ ਰਾਹੁਲ ਗਾਂਧੀ ਦੇਸ਼ ਦਾ ਬਹੁਤ ਵੱਡਾ ਲੀਡਰ ਆ ਔਰ ਕਹਿ ਕੇ ਗਿਆ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੁੱਬ ਗਿਆ। ਇਹ ਬਹੁਤ ਵੱਡਾ ਮੁੱਦਾ ਬਣਿਆ। ਅਸੀਂ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ 2017 'ਚ ਕਿ ਜੇ ਸੱਤਾ 'ਚ ਆਏ ਤਾਂ ਨਸ਼ਾ ਖਤਮ ਕਰਾਂਗੇ। ਪਰ ਲੇਕਿਨ ਦੂਜੇ ਪਾਸੇ ਕਾਂਗਰਸ ਪਾਰਟੀ ਉਹ ਪਾਰਟੀ ਸੀ ਜਿਹੜੀ ਮੈਂ ਸਮਝਦਾ 1885 ਚ ਬਣੀ ਸੀਗੀ, ਤਾਂ ਉਸ ਪਾਰਟੀ ਨੇ ਕੀ ਕਿਹਾ? ਉਸ ਪਾਰਟੀ ਦੇ ਸੀਐਮ ਦੇ ਕੈਂਡੀਡੇਟ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਇੱਕ ਰੈਲੀ ਦੇ ਅੰਦਰ ਗੁਟਕਾ ਸਾਹਿਬ ਫੜਦੇ ਨੇ ਆਪਣੇ ਸਾਥੀ ਤੋਂ, ਮੱਥੇ ਨਾਲ ਲਾਉਂਦੇ ਨੇ, ਕਹਿੰਦੇ ਨੇ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ ਪੰਜਾਬ 'ਚੋਂ। ਔਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਔਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਕਾਂਗਰਸ ਪਾਰਟੀ ਨੂੰ ਸੱਤਾ ਸੌਂਪਤੀ ਔਰ ਸਾਨੂੰ ਆਪੋਜੀਸ਼ਨ 'ਚ ਰਾਖੀ ਕਰਨ ਲਈ ਬਿਠਾਤਾ ਕਿ ਤੁਸੀਂ ਵਾਚ ਕਰੋ, ਜੇਕਰ ਸਰਕਾਰ ਗਲਤ ਕੰਮ ਕਰਦੀ ਹੈ ਤੁਸੀਂ ਬੋਲੋ ਔਰ ਤੁਹਾਨੂੰ ਫਿਰ ਦੇਖਾਂਗੇ ਅਸੀਂ।
ਪੂਰੇ 5 ਸਾਲ ਦਾ ਸਮਾਂ ਬੀਤ ਗਿਆ, 5 ਸਾਲ ਦਾ ਸਮਾਂ ਬੀਤ ਗਿਆ, ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ, ਪਰ ਲੇਕਿਨ ਨਸ਼ੇ ਦੇ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਲੇਕਿਨ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ। ਔਰ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਨੇ ਦੁਬਾਰਾ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨੇ ਦੁਬਾਰਾ ਇਲੈਕਸ਼ਨ ਲੜੀ, ਜਦੋਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਨੇ ਦੁਬਾਰਾ ਇਲੈਕਸ਼ਨ ਲੜੀ, ਤਾਂ ਫੇਰ ਮੁੱਦਾ ਉਹੀ ਸੀਗਾ। ਪੰਜਾਬ ਦੇ ਲੋਕਾਂ ਨੇ ਕਿਹਾ ਕਿ ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ। ਔਰ ਸਭ ਤੋਂ ਪ੍ਰਚੰਡ ਬਹੁਮਤ, ਸਭ ਤੋਂ ਵੱਡਾ ਬਹੁਮਤ ਜਿਹੜਾ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਔਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਔਰ ਪਿਛਲੇ ਲਗਭਗ 3.25 ਸਾਲ ਤੋਂ ਨਸ਼ਿਆਂ ਦੇ ਖਿਲਾਫ ਇੱਕ ਜ਼ੋਰਦਾਰ ਮੁਹਿੰਮ ਜਿਹੜੀ ਆ, ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਵਿੱਢੀ ਹੋਈ ਆ। 3 ਸਾਲ ਤੋਂ ਬਾਅਦ ਪਿਛਲੇ 3 ਮਹੀਨੇ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਤਾਂ ਅਸੀਂ ਇਸ ਮੁਹਿੰਮ ਨੂੰ ਜਿਹੜਾ ਉਹ ਯੁੱਧ ਦੇ ਵਿੱਚ ਤਬਦੀਲ ਕੀਤਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਯਾਨੀ ਕਿ ਹੁਣ ਕੋਈ ਵੀ ਨਹੀਂ ਬਖਸ਼ਿਆ ਜਾਊਗਾ, ਕਿਸੇ ਵੀ ਲੈਵਲ ਤੇ ਨਹੀਂ ਬਖਸ਼ਿਆ ਜਾਊਗਾ। ਜਿਹਨੇ ਇਲੀਗਲ ਪ੍ਰਾਪਰਟੀ ਬਣਾਈ ਹੈ, ਉਹਦੀ ਪ੍ਰਾਪਰਟੀ ਦਾ ਹਿਸਾਬ ਲਵਾਂਗੇ, ਜਿਹਨੇ ਗੈਰ ਕਾਨੂੰਨੀ ਪ੍ਰਾਪਰਟੀ ਬਣਾਈ ਹੈ, ਉਹਦੀ ਪ੍ਰਾਪਰਟੀ ਢਾਹਾਂਗੇ ਔਰ ਫੜ ਫੜ ਕੇ ਜੇਲ੍ਹਾਂ 'ਚ ਅੰਦਰ ਦੇਵਾਂਗੇ। ਔਰ ਤੇਜ਼ੀ ਦੇ ਨਾਲ ਕੰਮ ਸ਼ੁਰੂ ਹੋਇਆ। ਪੰਜਾਬ ਦੀ ਵਿਧਾਨ ਸਭਾ ਦੀ ਸਾਡੀ ਕੈਬਨਿਟ ਦੀ ਇੱਕ ਸਬ ਕਮੇਟੀ ਦਾ ਗਠਨ ਹੋਇਆ, ਜਿਹਦਾ ਮੈਨੂੰ ਚੇਅਰਮੈਨ ਲਾਇਆ ਗਿਆ। ਔਰ ਉਸ ਸਬ ਕਮੇਟੀ ਦਾ ਮੈਂ ਚੇਅਰਮੈਨ ਹੁੰਦੇ ਹੋਏ ਮੇਰੇ ਸਾਥੀ ਕੈਬਨਿਟ ਮੰਤਰੀਆਂ ਨੇ ਅਸੀਂ ਪੂਰੇ ਪੰਜਾਬ ਦੇ ਦੌਰੇ ਕੀਤੇ, ਪੁਲਿਸ ਸਟੇਸ਼ਨ ਚੈੱਕ ਕੀਤੇ। ਅਸੀਂ ਪੰਜਾਬ ਦੇ ਅੰਦਰ ਐਂਟੀ ਡਰੋਨ ਸਿਸਟਮ, ਕਿਉਂਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਸੀ, ਨਾਲ ਲੈ ਕੇ ਆਉਂਦੇ ਸੀਗੇ ਇੰਟਰਨੈਸ਼ਨਲ ਸਮਗਲਰ, ਉਹ ਵੀ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਦੇ ਬੇੜੇ ਸ਼ਾਮਲ ਕੀਤਾ। ਇਹ ਸਾਰੀਆਂ ਜੋ ਤਮਾਮ ਕਾਰਵਾਈਆਂ ਹੋ ਰਹੀਆਂ ਸੀਗੀਆਂ, ਤਾਂ ਉਸ ਸਮੇਂ ਕਾਂਗਰਸ ਪਾਰਟੀ ਕਦੇ ਕਹਿ ਰਹੀ ਸੀ ਕਿ ਤੁਸੀਂ ਘਰ ਕਿਉਂ ਢਾਹ ਰਹੇ ਹੋ ਜੀ, ਕਦੇ ਕਹਿ ਰਹੀ ਸੀ ਕਿ ਫਲਾਣੇ ਵਿਅਕਤੀ ਦਾ ਘਰ ਨਹੀਂ ਢਾਉਣਾ ਚਾਹੀਦਾ ਸੀ, ਇਸ ਵਿਅਕਤੀ ਦਾ ਘਰ ਨਹੀਂ ਢਾਉਣਾ ਚਾਹੀਦਾ ਸੀ। ਲੀਡਰ ਆਫ ਆਪੋਜੀਸ਼ਨ ਇਹ ਕਹਿ ਰਿਹਾ ਸੀਗਾ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਦੇ ਤਮਾਮ ਨੇਤਾ ਇਹ ਕਹਿ ਰਹੇ ਸੀਗੇ, ਭਾਰਤੀ ਜਨਤਾ ਪਾਰਟੀ ਦੇ ਨੇਤਾ ਇਹ ਕਹਿ ਰਹੇ ਸੀ, ਅਕਾਲੀ ਦਲ ਦੇ ਨੇਤਾ ਵੀ ਇਹੀ ਕਹਿ ਰਹੇ ਸੀ ਕਿ ਨਹੀਂ ਜੀ, ਘਰ ਨਹੀਂ ਢਾਉਣੇ ਚਾਹੀਦੇ, ਘਰ ਬਹੁਤ ਮੁਸ਼ਕਲ ਨਾਲ ਬਣਦਾਗਾ। ਯਾਨੀ ਕਿ ਇਹਦਾ ਮਤਲਬ ਇਹ ਸਾਫ਼ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਰਹੀ, ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਔਰ ਉਸ ਸਮੇਂ ਇਹਨਾਂ ਨੇ ਪੰਜਾਬ ਦੇ ਅੰਦਰ ਖੂਬ ਖੁੱਲ ਕੇ ਪੰਜਾਬ ਦੇ ਅੰਦਰ ਨਸ਼ਾ ਫੈਲਾਇਆ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੋਣੀਆਂ ਨੇ। ਚਰਨਜੀਤ ਸਿੰਘ ਚੰਨੀ ਜੀ, ਮੈਂ ਲਾਸਟ ਪ੍ਰੈਸ ਕਾਨਫਰੰਸ ਵੀ ਕਿਹਾ ਸੀਗਾ, ਕਿਸ ਤਰ੍ਹਾਂ ਕਹਿ ਰਹੇ ਸੀਗੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ। ਜੇ ਚਿੱਟੇ ਦੀ ਗੱਲ ਕਰਦੇ ਆ ਤਾਂ ਲੋਕ ਕਹਿੰਦੇ ਨੇ ਮਜੀਠੀਆ ਆ ਗਿਆ, ਜੇ ਚਿੱਟਾ ਲੈਣਾ ਹੋਵੇ ਤਾਂ ਮਜੀਠੀਆ ਨਾਂ ਕਹਿ ਦਿਓ। ਇਸ ਤਰ੍ਹਾਂ ਦੀ ਐਗਜ਼ਾਮਪਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਉਦਾਹਰਨਾਂ ਚਰਨਜੀਤ ਸਿੰਘ ਚੰਨੀ ਜੀ ਬਤੌਰ ਚੀਫ ਮਿਨਿਸਟਰ ਦਿੰਦੇ ਸੀਗੇ।
ਨਵਜੋਤ ਸਿੰਘ ਸਿੱਧੂ ਜੀ ਦਿੰਦੇ ਹੁੰਦੇ ਸੀਗੇ, ਚਿੱਟਾ ਤਸਕਰ। ਮੈਂ ਖੁਦ ਗਵਾਹ ਗਾ, ਕਿਉਂਕਿ ਲਾਸਟ ਵਿਧਾਨ ਸਭਾ ਦੇ ਅੰਦਰ, 15ਵੀਂ ਵਿਧਾਨ ਸਭਾ ਦੇ ਅੰਦਰ ਮੈਂ ਲੀਡਰ ਆਫ ਆਪੋਜੀਸ਼ਨ 3.5 ਸਾਲ ਰਿਹਾਗਾ ਔਰ ਉਦੋਂ ਕਹਿੰਦੇ ਹੁੰਦੇ ਸੀ, ਉਹ ਆ ਗਿਆ ਚਿੱਟੇ ਦਾ ਤਸਕਰ। ਨਵਜੋਤ ਸਿੰਘ ਸਿੱਧੂ ਕਹਿੰਦੇ ਹੁੰਦੇ ਸੀਗੇ, ਸੁਖਪਾਲ ਸਿੰਘ ਖਹਿਰਾ ਕਹਿੰਦੇ ਹੁੰਦੇ ਸੀਗੇ, ਪ੍ਰਤਾਪ ਸਿੰਘ ਬਾਜਵਾ ਤਾਂ ਇੱਥੋਂ ਤੱਕ ਚਲੇ ਜਾਂਦੇ ਸੀ ਕਿ ਜਦੋਂ ਮੇਰੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ, ਗਲ 'ਚ ਰੱਸਾ ਪਾ ਕੇ ਲੈ ਕੇ ਆਵਾਂਗੇ। ਅਸੀਂ ਤਾਂ ਕਾਨੂੰਨ ਦੀ ਗੱਲ ਕਰਦੇ ਹਾਂ ਕਿ ਕਾਨੂੰਨ ਦਾ ਰਾਜ ਸਥਾਪਿਤ ਕਰਾਂਗੇ, ਇਹ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਲੈ ਕੇ ਆਵਾਂਗੇ। ਸੁਖਬੀਰ ਬਾਦਲ ਦੇ, ਬਿਕਰਮਜੀਤ ਮਜੀਠੀਏ ਦੇ, ਤੋਤਾ ਸਿੰਘ ਜੀ ਸਵਰਗਵਾਸੀ ਇਸ ਦੁਨੀਆ 'ਚ ਨਹੀਂ ਰਹੇ, ਕੈਰੋਂ ਸਾਹਿਬ, ਇਹਨਾਂ ਸਾਰਿਆਂ ਦੇ ਅਸੀਂ ਕੀ ਕਹਿੰਦੇ ਸੀ? ਗਲ 'ਚ ਰੱਸਾ ਪਾ ਕੇ ਲਿਆਵਾਂਗੇ। ਕਿੱਥੇ ਲਟਕਾਵਾਂਗੇ? CIA staff Tarn Taran. ਇਹ ਸਾਰਾ ਪੰਜਾਬ ਜਾਣਦਾ। ਪੰਜਾਬ ਦੇ ਅੰਦਰ ਇਹ ਵੀਡੀਓਜ਼ ਘੁੰਮ ਰਹੀਆਂ ਨੇਗੀਆਂ, ਕਿਉਂਕਿ ਜਦੋਂ ਦੀ ਵਿਕਰਮਜੀਤ ਮਜੀਠੀਆ ਦੇ ਖਿਲਾਫ ਕਾਰਵਾਈ ਹੋਈ ਹੈ, ਜਦੋਂ ਦੀ ਕਾਨੂੰਨ ਨੇ, ਜੋ ਕਾਨੂੰਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਜਦੋਂ ਦਾ ਉਸ ਕਾਨੂੰਨ ਦੇ ਤਹਿਤ ਕਾਰਵਾਈ ਹੋ ਰਹੀ ਆ, ਤਾਂ ਸਾਰਾ ਹੀ ਲੀਡਰ ਇਹ ਕੋਈ ਵਿਕਰਮਜੀਤ ਮਜੀਠੀਆ ਦੇ ਘਰ ਜਾ ਕੇ ਅਫਸੋਸ ਪ੍ਰਗਟ ਕਰਕੇ ਆਉਂਦਾਗਾ ਕਿ ਨਹੀਂ ਜੀ, ਤੁਹਾਡੇ ਨਾਲ ਮਾੜਾ ਹੋ ਗਿਆ, ਅਫਸੋਸ ਆ ਸਾਨੂੰ। ਕੋਈ ਪ੍ਰੈਸ ਕਾਨਫਰੰਸ ਦੇ ਜ਼ਰੀਏ, ਕੋਈ ਵੀਡੀਓ ਦੇ ਜ਼ਰੀਏ, ਕੋਈ ਨਾ ਕੋਈ ਮੌਕਾ ਨਹੀਂ ਖੁੰਝਣ ਦੇ ਰਹੇ ਜਦੋਂ ਇਹ ਵਿਕਰਮਜੀਤ ਮਜੀਠੀਆ ਦੇ ਹੱਕ 'ਚ ਨਹੀਂ ਆ ਰਹੇ। ਇਹ ਪੂਰਾ ਪੰਜਾਬ ਦੇਖ ਰਿਹਾ। ਮੈਂ ਹੁਣੇ ਹੀ ਮੇਰੇ ਨਾਲ ਇੱਕ ਸਰਪੰਚ ਸਾਹਿਬ ਆਏ ਨੇ, ਉਹ ਆ ਰਹੇ ਸੀ ਰਾਸਤੇ ਤੁਰੇ, ਮੈਂ ਉਹਨਾਂ ਨੂੰ ਗੱਡੀ 'ਚ ਬਿਠਾਇਆ, ਪੁੱਛਿਆ ਕੀ ਕੰਮ ਆਏ ਹੋ, ਮੈਂ ਕਿੱਦਾਂ ਚੱਲ ਰਿਹਾ? ਕਹਿੰਦਾ ਲੋਕਾਂ 'ਚ ਐਕਸਪੋਜ਼ ਹੋ ਗਏ ਜੀ ਹੁਣ ਤਾਂ। ਹੁਣ ਤਾਂ ਸਾਡੇ ਕਾਂਗਰਸੀ, ਉਹ ਕਾਂਗਰਸ ਨੂੰ ਬਿਲੋਂਗ ਕਰਦਾ ਸੀ ਪਹਿਲਾਂ, ਕਹਿੰਦਾ ਹੁਣ ਤਾਂ ਕਾਂਗਰਸੀ ਵੀ ਕਹਿੰਦੇ ਨੇ ਯਾਰ ਆਪਣੇ ਵਾਲੇ ਵੀ ਰਲ ਗਏ ਨਾਲ ਅਕਾਲੀ ਦਲ ਦੇ। ਯਾਨੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਇੱਕ ਚਿੱਟੇ ਚੋਰ ਸੀ, ਇੱਕ ਨੀਲੇ ਚੋਰ ਸੀ। ਯਾਨੀ ਇਹ ਆਮ ਤੌਰ ਤੇ ਕਮਿਊਨਿਸਟ ਪਾਰਟੀਆਂ ਨਾਰਾ ਲਾਉਂਦੀਆਂ ਸੀ, ਚਿੱਟੇ ਬੰਗਲੇ ਨੀਲੇ ਚੋਰ, ਇਹ ਕਹਿੰਦੇ ਹੁੰਦੇ ਸੀ, ਬਹੁਤ ਨਾਰੇ ਲੱਗਦੇ ਹੁੰਦੇ ਸੀ ਪੰਜਾਬ ਦੇ ਅੰਦਰ। ਹੁਣ ਲੋਕ ਦੁਬਾਰਾ ਉਸ ਨਾਰਿਆਂ ਨੂੰ ਯਾਦ ਕਰਨ ਲੱਗ ਗਏ ਕਿ ਕਿਸ ਤਰ੍ਹਾਂ ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ। ਜਦੋਂ ਸਾਰੀਆਂ ਗੱਲਾਂ ਪੂਰੀ ਪ੍ਰੈਸ ਦੇ ਜ਼ਰੀਏ, ਪੂਰੇ ਐਵੀਡੈਂਸ ਦੇ ਜ਼ਰੀਏ, ਪੂਰੀ ਗਵਾਹੀ ਦੇ ਜ਼ਰੀਏ, ਪੂਰੇ ਸਬੂਤਾਂ ਦੇ ਜ਼ਰੀਏ ਆਮ ਆਦਮੀ ਪਾਰਟੀ ਨੇ ਲੋਕਾਂ 'ਚ ਜਨਤਕ ਕੀਤੀ, ਲੋਕਾਂ ਦੇ ਸਾਹਮਣੇ ਰੱਖੀ, ਤਾਂ ਉਸੇ ਸਮੇਂ ਕਾਂਗਰਸ ਪਾਰਟੀ ਵਾਲਿਆਂ ਨੇ ਸਕੀਮ ਸੋਚਣੀ ਸ਼ੁਰੂ ਕੀਤੀ।
ਕਿ ਕੋਈ ਨਾ ਕੋਈ ਯਾਰ ਹੱਲ ਲੱਭੋ, ਕੋਈ ਨਾ ਕੋਈ ਡਰਾਓ, ਕੋਈ ਨਾ ਕੋਈ ਧਮਕਾਓ, ਡਰ ਜਾਣਗੇ, ਹਟ ਜਾਣਗੇ ਬੋਲਣੋਂ। ਕਿਉਂਕਿ ਅਸੀਂ ਵਿਧਾਨ ਸਭਾ ਦਾ ਸੈਸ਼ਨ ਰੱਖਿਆ, ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਰੱਖਿਆ ਕਿ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਪੈਸ਼ਲ ਸੈਸ਼ਨ ਹੋਊਗਾ, ਤਾਂ ਉਸ ਸਮੇਂ ਘਬਰਾ ਗਏ, ਡਰ ਗਏ, ਤਾਂ ਤੁਰੰਤ ਲੀਡਰ ਆਫ ਆਪੋਜੀਸ਼ਨ ਜੀ ਜਾਂਦੇ ਨੇ Chandigarh Police ਕੋਲੇ, ਇੱਕ ਆਨਲਾਈਨ ਐਪਲੀਕੇਸ਼ਨ ਫਾਈਲ ਕਰਦੇ ਨੇਗੇ, ਐਪਲੀਕੇਸ਼ਨ ਫਾਈਲ ਕਰਕੇ ਆ ਜਾਂਦੇ ਨੇਗੇ ਔਰ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ Chandigarh Police, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾ ਰਹੀ ਆ, ਜਿਹਨੂੰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਚਲਾ ਰਹੇ ਨੇ, ਜਿਹਨੂੰ ਭਾਜਪਾ ਦੁਆਰਾ ਨੋਮੀਨੇਟਡ ਆਨਰੇਬਲ ਗਵਰਨਰ ਸਾਹਿਬ ਚਲਾ ਰਹੇ ਨੇਗੇ, ਉਹ ਜਿਹੜੀ Chandigarh Police ਆ ਉਹ ਬੜੀ ਐਕਸ਼ਨ ਚ ਆਉਂਦੀ ਆ। ਉਹ ਸਕਿੰਟ ਦੇ ਅੰਦਰ, ਇੱਕ ਸਕਿੰਟ ਦੇ ਅੰਦਰ ਜਿਹੜੀ FIR 111 number FIR ਜਿਹੜੀ ਆ, 11 ਤੋਂ ਸੌਰੀ 11 7 11 ਨੰਬਰ FIR ਜਿਹੜੀ ਆ ਉਹ ਤੁਰੰਤ ਸਾਡੇ ਖਿਲਾਫ ਦਰਜ ਕਰ ਦਿੰਦੀ ਆ। ਮੇਰੇ ਖਿਲਾਫ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ, ਮੇਰੇ ਕੈਬਨਿਟ ਕਲੀਗ Aman Arora ਜੀ ਦੇ ਖਿਲਾਫ ਤੁਰੰਤ FIR ਦਰਜ ਹੁੰਦੀ ਆ। 336 ਦੀ ਸਬਸੈਕਸ਼ਨ 4, 356 ਕਾਟ ਦੀ ਸਬਸੈਕਸ਼ਨ 2, ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ 24 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਆ ਉਹ FIR ਦਰਜ ਹੋ ਜਾਂਦੀ ਹੈ। ਤਾਂ Chandigarh Police ਦੇਖੋ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੀ ਆ। ਕਾਂਗਰਸ ਪਾਰਟੀ ਦੇ leader of opposition application file ਕਰਦੇ ਨੇਗੇ ਔਰ 24 ਘੰਟਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ FIR ਦਰਜ ਕਰਦੀ ਆ। ਸਾਨੂੰ ਕੋਈ ਅਫਸੋਸ ਨਹੀਂ, ਸਾਨੂੰ ਕੋਈ ਡਰ ਨਹੀਂ, ਸਾਨੂੰ ਕੋਈ ਖੌਫ ਨਹੀਂ, ਪਰ ਇੱਕ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਨੇ। ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ, ਸਾਰੇ ਡਰੱਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ, ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕੱਪੜਾ ਵਪਾਰੀ ਦਾ ਮਰਡਰ ਹੋਇਆਗਾ, ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਆ। ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਸ ਜੇਲ੍ਹ ਦੇ ਅੰਦਰ ਬੰਦ ਆ ਜਿਸ ਜੇਲ੍ਹ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ।
ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇਗੇ, ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਆਉਂਦੇ ਨੇਗੇ, ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ, ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇਗੇ, ਤਾਂ ਇਹਨਾਂ ਨੇ ਪੈਂਤੜਾ ਅਪਣਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ, ਧਮਕਾ ਲਓ, ਜੇਲ੍ਹਾਂ 'ਚ ਬੰਦ ਕਰ ਲਓ। ਔਰ ਉਹਦੀ ਸਹਾਇਤਾ ਕੌਣ ਕਰ ਰਿਹਾ? ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ। ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ, ਨਾ ਝੁਕਣ ਵਾਲੀ ਆ। ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ, ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ, ਲੋਕਾਂ ਦੇ ਹੱਕ ਵਿੱਚ ਖੜਾਂਗੇ, ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰੱਗ ਮਾਫੀਆ ਖਤਮ ਕਰਾਂਗੇ, ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਇਹ ਆਮ ਆਦਮੀ ਪਾਰਟੀ ਦਾ ਬਿਲਕੁਲ ਸਪਸ਼ਟ ਆਦੇਸ਼ ਆ, ਸਪਸ਼ਟ ਨਾਰਾ ਗਾ ਔਰ ਸਰਕਾਰ ਦਾ ਸਪਸ਼ਟ ਜਿਹੜਾ ਹੈਗਾ ਸੰਕੇਤ ਆ, ਸਪਸ਼ਟ ਸਬੂਤ ਉਹਦੇ ਲਈ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਮੈਂ ਬਿਲਕੁਲ ਸਪਸ਼ਟ ਕਰ ਦਾਂਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਬਿਸ਼ਨੋਈ ਨੂੰ ਇਸ ਲਈ ਆਪਣੇ ਗੁਜਰਾਤ ਜੇਲ੍ਹ 'ਚ ਰੱਖਿਆ ਗਿਆ ਕਿ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇਗੀਆਂ, ਚਾਹੇ ਉਹ ਪੰਜਾਬ ਆ, ਚਾਹੇ ਉਹ ਹਿਮਾਚਲ ਪ੍ਰਦੇਸ਼ ਆ, ਚਾਹੇ ਉਹ ਤਾਮਿਲਨਾਡੂ ਆ, ਚਾਹੇ ਉਹ ਵੈਸਟ ਬੰਗਾਲ ਆ, ਚਾਹੇ ਉਹ ਕੇਰਲਾ ਗਾ, ਉੱਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ। ਉੱਥੇ ਲੋਕਾਂ ਨੂੰ ਚੁਣ ਚੁਣ ਕੇ ਮਾਰਿਆ ਜਾਂਦਾਗਾ, ਖਾਸ ਕਰਕੇ ਵਪਾਰੀਆਂ ਨੂੰ। ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾਗਾ ਕਿ ਵਪਾਰੀਆਂ ਦੇ ਅੰਦਰ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਵੇ, ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਿਹਾ ਜਾਵੇ ਕਿ ਸੂਬਾ ਸਰਕਾਰ ਫੇਲ ਆ, ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ, ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ। ਇਸੇ ਗੱਲ ਕਰਕੇ ਉੱਥੇ ਰੱਖਿਆ। ਕਿਉਂ ਬਈ, ਗੁਜਰਾਤ 'ਚ ਕਿਉਂ ਨਹੀਂ ਘਟਨਾਵਾਂ ਹੁੰਦੀਆਂ? ਜੇ ਜੇਲ੍ਹ ਦੇ ਅੰਦਰ ਗੁਜਰਾਤ 'ਚ ਬੰਦ ਆ, ਉੱਥੋਂ ਘਟਨਾਵਾਂ ਕਿਉਂ ਨਹੀਂ ਹੁੰਦੀਆਂ? ਉੱਥੋਂ ਰੈਂਸਮ ਕਾਲਸ, ਉੱਥੋਂ ਮੋਬਾਈਲ ਫੋਨ ਦੇ ਜ਼ਰੀਏ ਕਾਲਸ ਦੇਸ਼ ਭਰ 'ਚ ਕਿਉਂ ਹੁੰਦੀਆਂ ਨੇ? ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆ ਹੈਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਭਰ ਦੇ ਵਪਾਰੀਆਂ ਨੂੰ ਡਰਾਇਆ ਜਾਵੇ, ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ, ਤਾਂ ਕਿ ਉੱਥੇ ਦਹਿਸ਼ਤ ਦਾ ਮਾਹੌਲ ਹੋਵੇ ਔਰ ਉਸ ਦਹਿਸ਼ਤ ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ, ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀਆਂ ਵੋਟਾਂ ਦੇ ਬੀਜ ਬੀਜੇ। ਪਰ ਲੇਕਿਨ ਭਰਾਵੋ, ਪੰਜਾਬ ਜਿਹੜਾ ਗਾ, ਪੰਜਾਬ ਉਹ ਸੂਬਾ ਗਾ ਜਿੱਥੇ ਕਦੇ ਨਫ਼ਰਤ ਦੇ ਬੀਜ ਪੈਦਾ ਨਹੀਂ ਹੋਏ। ਬਹੁਤ ਸਾਰੀਆਂ ਪਾਰਟੀਆਂ ਆਈਆਂ, ਕਾਂਗਰਸ ਪਾਰਟੀ ਨੇ ਬਹੁਤ ਜ਼ੋਰ ਲਾਇਆ, ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ, ਬਹੁਤ ਸਾਰੇ ਲੋਕ ਆਏ, ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾ ਗਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਦੇ ਅੰਦਰ ਕਦੇ ਵੀ ਨਫ਼ਰਤ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ। ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਸੀਂ ਨਾ ਡਰਨ ਵਾਲੇ ਆ, ਨਾ ਝੁਕਣ ਵਾਲੇ ਆ, ਅਸੀਂ ਲੜਾਈ ਲੜਦੇ ਰਵਾਂਗੇ। ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਰਾਹੀਂ ਦਿੱਤੀਆਂ ਨੇਗੀਆਂ, ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ, ਸਾਡੀ ਜ਼ਬਾਨ ਦਿੱਤੀ ਆ, ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ, ਲੋਕਾਂ ਦੇ ਹੱਕ ਦੀ ਗੱਲ ਕਰੋ, ਉਸ ਦੇ ਰਾਹੀਂ ਅਸੀਂ ਬੋਲਦੇ ਰਵਾਂਗੇ। ਪਰ ਲੇਕਿਨ ਮੈਂ ਇੱਕ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ। ਅੱਜ ਮੈਂ Chandigarh Police ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ Chandigarh Police ਜਿਹੜੀ ਆ ਉਹ ਕਿੰਨੀ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ। ਚੰਡੀਗੜ੍ਹ ਦੀ ਪੁਲਿਸ ਜਿਹੜੀ ਆ ਬੜਾ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ। ਇੱਕ ਰਿਟ ਪਟੀਸ਼ਨ ਨੰਬਰ CRM number 5292/2024, 11785/2024, ਇੱਕ ਰਿਟ ਪਟੀਸ਼ਨ ਫਾਈਲ ਜਿਹੜੀ ਆ ਸੁਰਿੰਦਰ ਕੁਮਾਰ ਅਨਦਰ ਦੇ ਨਾਂ ਦੇ ਉੱਤੇ ਫਾਈਲ ਹੁੰਦੀ ਆ। ਇਹ ਰਿਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ Chandigarh Police ਆ ਉਹਦੇ ਅੰਦਰ 15/5, ਮੈਂ ਅੰਕੜਾ ਸ਼ੇਅਰ ਕਰ ਦਾਂਗਾ, 15/5/2024 ਤੱਕ 25,741 ਜਿਹੜੀਆਂ ਕੰਪਲੇਂਟਸ, ਖਾਸ ਕਰਕੇ ਸਾਈਬਰ ਕ੍ਰਾਈਮ ਦੀਆਂ, ਪੈਟੀ ਆਫੈਂਸਸ ਦੀਆਂ, ਫੈਮਿਲੀ ਮੈਟਰ ਦੀਆਂ, ਲੋਕਾਂ ਦੀ ਲੜਾਈ ਦੀਆਂ, ਲੁੱਟਾਂ ਖੋਹਾਂ ਦੀਆਂ, ਠੱਗੀ ਦੀਆਂ, ਚੀਟਿੰਗ ਦੀਆਂ, ਇਹ ਦਰਜ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ 18,464 ਜਿਹੜੀਆਂ ਕੰਪਲੇਂਟ ਨੇ ਉਹ ਡਿਸਪੋਜ਼ ਆਫ ਹੋ ਜਾਂਦੀਆਂ ਨੇਗੀਆਂ। ਲੇਕਿਨ 15/5/24 ਤੱਕ, ਇਹ ਆਨਰੇਬਲ ਹਾਈ ਕੋਰਟ ਦਾ ਐਫੀਡੇਵਿਟ ਹੈ, ਮੇਰਾ ਨਹੀਂ ਹੈਗਾ। ਮੈਂ ਸਪਸ਼ਟ ਕਰ ਦਿਆਂ, ਐਫੀਡੇਵਿਟ ਮੈਂ ਨਹੀਂ ਤਿਆਰ ਕੀਤਾ, ਇਹ ਜਿਹੜਾ ਹੈਗਾ Chandigarh Police ਦਾ ਹੈਗਾ। 15/5/24 ਤੱਕ 7067, 7067, 15/5/24, ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ, 15/5/24 ਤੱਕ ਲਗਭਗ 7067 ਜਿਹੜੀਆਂ ਕੰਪਲੇਂਟ ਉਹ ਪੈਂਡਿੰਗ ਪਈਆਂ ਸੀਗੀਆਂ, ਉਹ ਪੈਂਡਿੰਗ ਪਈਆਂ ਸੀਗੀਆਂ। ਪਰ ਲੇਕਿਨ 10/7/17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹੁੰਦਾ। 10/7/17 ਦੀ ਨਿਊਜ਼ ਆ, ਚੰਡੀਗੜ੍ਹ ਭਾਸਕਰ, ਦੈਨਿਕ ਭਾਸਕਰ ਦੀ ਨਿਊਜ਼ ਆ, ਜਿਹਦੇ ਅੰਦਰ ਕਿਹਾ ਗਿਆ ਸਪਸ਼ਟ ਆ ਕਿ 4000 ਤੋਂ ਉੱਪਰ, 4000 ਤੋਂ ਉੱਪਰ ਜਿਹੜੀਆਂ 4700, ਦਿਖ ਨਹੀਂ ਰਿਹਾ, 4740, 4740 ਕੰਪਲੇਂਟਸ ਜਿਹੜੀਆਂ ਨੇ ਉਹ ਪਿਛਲੇ 6 ਮਹੀਨਿਆਂ ਤੋਂ, ਲਾਸਟ 6 ਮੰਥ ਤੋਂ, ਯਾਨੀ 4000 ਤੋਂ ਉੱਪਰ ਕੰਪਲੇਂਟਸ, ਚੰਡੀਗੜ੍ਹ ਦੀਆਂ ਕੰਪਲੇਂਟਸ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘੱਟ ਆ, ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਐਕਸ਼ਨ ਚ ਆਉਂਦੀ ਆ, ਜਿੱਥੇ ਕਿਹਾ ਜਾਂਦਾ ਤੁਰੰਤ ਨਾਕਾ ਲੱਗ ਜਾਂਦਾ ਗਾ, ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ। ਔਰ ਉਸ ਜਗ੍ਹਾ ਦੇ ਉੱਤੇ 4700 40, 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ, ਲੁੱਟਾਂ ਖੋਹਾਂ ਦੀਆਂ, ਕਿ ਇੱਕ ਬਜ਼ੁਰਗ ਪਤੀ ਪਤਨੀ ਨੂੰ, ਕਰਨਲ ਨੂੰ, ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.41, ਯਾਨੀ ਕਿ 4.5 ਕਰੋੜ ਰੁਪਏ ਦੀ ਠੱਗੀ ਵੱਜੀ, ਕੰਪਲੇਂਟ ਪੈਂਡਿੰਗ ਆ। 2.5 ਕਰੋੜ ਦੀ ਪੂਰਬ ਚੀਫ ਆਰਕੀਟੈਕਚਰ ਜਿਹਨਾਂ ਠੱਗੀ ਵੱਜੀ, 2.5 ਕਰੋੜ ਦੀ ਪੈਂਡਿੰਗ ਆ। ਯਾਨੀ 2.5 ਕਰੋੜ ਦੀਆਂ, 4 ਕਰੋੜ ਦੀਆਂ, 5 ਕਰੋੜ ਦੀਆਂ ਠੱਗੀਆਂ, ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ। ਔਰ ਇੱਕ ਪੈਟੀ ਆਫੈਂਸ, ਜਿਹਨੂੰ ਆਫੈਂਸ ਮੰਨ ਲਿਆ ਜਾਵੇ ਤੇ ਉਹਤੇ 24 ਘੰਟਿਆਂ 'ਚ ਕਾਰਵਾਈ ਹੁੰਦੀ ਆ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜ ਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ, ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ, ਅੱਜ ਕੱਲ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ, ਉਹਦੇ ਨਾਲ ਆਪਣੇ ਪ੍ਰੇਮ ਸੰਬੰਧ ਗੂੜ੍ਹੇ ਕਰਕੇ ਅੱਜ ਕੱਲ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕੱਦਮੇ ਦਰਜ ਕਰਾ ਰਹੀ ਆ। ਪਰ ਮੈਂ ਸਪਸ਼ਟ ਕਰਦਾ, ਬਿਲਕੁਲ ਡਰਨ ਵਾਲੇ ਨਹੀਂ ਹੈਗੇ, ਲੜਾਂਗੇ। ਜਦੋਂ ਮਰਜ਼ੀ ਆ ਕੇ, ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰ ਲੈਣ, ਅਸੀਂ ਰੈਡੀ ਆ। ਬਿਲਕੁਲ ਜੋ ਕਾਨੂੰਨ ਕਹੂਗਾ ਉਹਦੇ ਤਹਿਤ ਸਜ਼ਾ ਭੁਗਤਾਂਗੇ, ਪਰ ਲੇਕਿਨ ਸੱਚ ਬੋਲਣ ਨਹੀਂ ਡਰਦੇ। ਔਰ ਪ੍ਰਤਾਪ ਸਿੰਘ ਬਾਜਵਾ ਦੀਆਂ, ਸੁਖਪਾਲ ਸਿੰਘ ਖਹਿਰਾ ਦੀਆਂ, ਚਰਨਜੀਤ ਸਿੰਘ ਚੰਨੀ ਦੀਆਂ, ਜਿੰਨੇ ਵੀ ਜਿਹੜੇ ਜਿਹੜੇ ਲੋਕਾਂ ਨੇ ਵਿਕਰਮਜੀਤ ਮਜੀਠੀਏ ਨੂੰ ਨਹੀਂ, ਜਿਹੜੇ ਜਿਹੜੇ ਲੋਕਾਂ ਨੇ ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ, ਜਿਹੜੇ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬਚਾਉਣ ਲਈ ਅੱਗੇ ਆਏ ਨੇਗੇ, ਉਹਨਾਂ ਸਾਰਿਆਂ ਦਾ ਪਰਦਾਫਾਸ਼ ਤੁਹਾਡੇ ਰਾਹੀਂ ਕਰਦੇ ਰਹਾਂਗੇ। ਤੁਸੀਂ ਸਾਡਾ ਸਾਥ ਦਿੰਦੇ ਰਹੋ, ਕਿਉਂਕਿ ਤੁਹਾਨੂੰ ਵੀ ਸ਼ਾਇਦ ਡਰਾਉਣਗੇ, ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ, ਤੁਹਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ, ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਬੋਲਣਾ ਬੰਦ ਕਰੋ। ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ। ਮੈਂ ਬਾਰ-ਬਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਲਾਰੈਂਸ ਬਿਸ਼ਨੋਈ ਗੁਜਰਾਤ ਦੇ ਵਿੱਚ ਬੰਦ ਆ, ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ, ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ, ਪਰ ਲੇਕਿਨ ਸਾਰੀਆਂ ਹੀ ਜਿੰਨੀਆਂ ਵੀ ਕਾਲਜ਼ ਨੇਗੀਆਂ ਵਪਾਰੀਆਂ ਨੂੰ ਡਰਾਉਣ ਦੀਆਂ, ਚਾਹੇ ਉਹ ਪੰਜਾਬ ਆ, ਚਾਹੇ ਉਹ ਹਿਮਾਚਲ ਪ੍ਰਦੇਸ਼ ਆ, ਚਾਹੇ ਉਹ ਵੈਸਟ ਬੰਗਾਲ ਆ, ਚਾਹੇ ਉਹ ਤਾਮਿਲਨਾਡੂ ਆ, ਚਾਹੇ ਉਹ ਝਾਰਖੰਡ ਆ, ਜਿੱਥੇ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ, ਉੱਥੇ ਉੱਥੇ ਕਾਲਜ਼ ਆਉਂਦੀਆਂ ਨੇਗੀਆਂ। ਔਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮੁਹੱਈਆ ਕਰਵਾਇਆ ਗਿਆਗਾ, ਜਿੱਥੋਂ ਕਿ ਮਲਟੀਪਲ ਕਾਲਜ਼ ਹੋ ਸਕਣ, ਜਿਹੜੇ ਕਿ ਇੱਕ ਫੋਨ ਤੇ ਤਾਂ ਹੋ ਨਹੀਂ ਸਕਦੀਆਂ ਇੰਨੀਆਂ ਕਾਲਜ਼, ਕਿ ਮਲਟੀਪਲ ਕਾਲਜ਼ ਹੋ ਸਕਣ। ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਰੈਕਟ ਜਿਹੜਾ ਦੇਸ਼ ਦੇ ਵਪਾਰੀਆਂ ਨੂੰ ਡਰਾਉਣ ਦੇ ਲਈ ਚਲਾ ਰਹੀ ਹੈ।